ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਦਾ ਸਵਾਗਤ ਹੈ ਜੀ। ਜਿਹੜੀ ਆਪਾਂ ਅੱਜ ਦੀ ਵੀਡੀਓ ਲੈ ਕੇ ਆਏ ਹਾਂ, ਇਹ ਆਪਾਂ ਆਪਣੇ ਪਿੰਡ ਤੋਂ ਲੈ ਕੇ ਆਏ ਹਾਂ, ਪਿੰਡ ਗੌਂਸਪੁਰਾ ਤੋਂ। ਤੇ ਜਿਹੜੀਆਂ ਸਕਰੀਨ ਦੇ ਸਾਹਮਣੇ ਤੁਸੀਂ ਮੱਝਾਂ ਦੇਖ ਰਹੇ ਹੋ, ਇਹ ਦੋਨੇ ਮੱਝਾਂ ਤੋਕੜ ਗੱਭਣ ਆ ਤੇ ਪ੍ਰੋਪਰ ਡਿਟੇਲ ਲੈ ਕੇ ਤੁਹਾਨੂੰ ਦੱਸਾਂਗੇ ਵੀ ਕਿਵੇਂ ਟਾਈਮ ਸੂਣ 'ਚ ਰਹਿੰਦਾ ਇਹਨਾਂ ਦਾ ਤੇ ਕੀ ਮੁੱਲ ਬੜੀ ਆ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦੇਣਾ ਸ਼ੇਅਰ ਵੱਧ ਤੋਂ ਵੱਧ। ਤੇ ਜਿਹੜੇ ਵੀਰਾਂ ਨੂੰ ਲੋੜ ਆ, ਤੇ ਸਕਰੀਨ ਤੇ ਨੰਬਰ ਵੀ ਚੱਲ ਰਿਹਾ ਆ, ਵੀ ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ ਜਦੋਂ ਖਰੀਦ ਸਕਦੇ ਹੋ। ਤੇ ਸਭ ਤੋਂ ਪਹਿਲਾਂ ਜਿਹੜੀ ਆਹ ਸਾਹਮਣੇ ਮੱਝ ਖੜੀ ਆ, ਇਹਦੀ ਵੀ ਪ੍ਰੋਪਰ ਡਿਟੇਲ ਲੈ ਕੇ ਤੁਹਾਨੂੰ ਦੱਸਦੇ ਆ ਵੀ ਇਹ ਕਿੰਨਵੇਂ ਸੂਏ ਆ, ਜਾਂ ਮੰਨ ਲਓ ਵੀ ਇਹਦਾ ਵੀ ਕਿੰਨਾ ਦੁੱਧ ਹੈ ਤੇ ਜਾਂ ਕਿੰਨਾ ਟਾਈਮ ਸੂਣ 'ਚ ਰਹਿੰਦਾ ਆ। ਸਭ ਤੋਂ ਪਹਿਲਾਂ ਤੁਹਾਨੂੰ ਇਹਦੇ ਥਣ ਵਿਖਾ ਦਿੰਦੇ ਪਹਿਲਾਂ, ਗੱਲਬਾਤ ਕਰਨ ਤੋਂ ਪਹਿਲਾਂ। ਦੇਖ ਸਕਦੇ ਹੋ ਮੁੱਠੀ ਵਾਲੇ ਥਣ ਆ ਤੇ ਸੱਤਵਾਂ ਮਹੀਨਾ ਇਹਨੂੰ ਗੱਭਣ ਲੱਗ ਚੁੱਕਾ ਵੀਰ ਦੱਸਣ ਮੁਤਾਬਕ, ਬਾਕੀ ਤਾਂ ਆਪਾਂ ਵੀਰ ਤੋਂ ਪੁੱਛਦੇ ਹਾਂ। ਤੇ ਸਿੰਗਲ ਹੱਡੀ ਦੀ ਆ ਤੇ ਪਿੱਠ ਪੁੜੇ ਦੀ ਕਾਫੀ ਆ ਤੇ ਉੱਪਰ ਤੋਂ ਝੋੜ ਵੀ ਕਾਫੀ ਆ ਤੇ ਫੇਸ ਕੁਆਲਿਟੀ, ਸਿੰਗ ਕੁਆਲਿਟੀ ਬਹੁਤ ਸ਼ਾਨਦਾਰ ਆ। ਤੇ ਬਹੁਤ ਬਹੁਤਾ ਸਮਾਂ ਨਾ ਲੈਂਦੇ ਹੋਏ ਤੁਹਾਡੀ ਵੀਰ ਨਾਲ ਗੱਲਬਾਤ ਕਰਵਾਉਂਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤੁਸੀਂ ਆਪਣਾ ਨਾਮ ਦੱਸ ਦਿਓ ਜੀ।
ਨਾਮ ਚਮਕੌਰ ਸਿੰਘ, ਪਿੰਡ ਗੌਂਸਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੇੜੇ ਦਿਆਲਪੁਰਾ ਭਾਈ ਕਾ, ਕਾਂਗੜ, ਪੱਖਰਵੱਡ।
ਤੇ ਤੇ ਤਹਿਸੀਲ ਫੂ ਤਹਿਸੀਲ ਰਾਮਪੁਰਾ ਫੂਲ ਆ ਗਈ ਜੀ। ਹਾਂਜੀ ਵੀਰ, ਜਿਹੜੀ ਮੱਝ ਦੀ ਡਿਟੇਲ ਦੇ ਰਹੇ ਸਾਹਮਣੇ ਸਕਰੀਨ 'ਚ, ਇਹ ਮੱਝ ਆਪਣੀ ਕਿੰਨਵੇਂ ਸੂਏ ਜੀ?
ਇਹ ਦੂਜਾ ਸੂਆ ਸੂਣਾ ਜੀ ਗਾਂ।
ਅੱਛਾ, ਦੂਜੇ ਸੂਏ ਸੂਣਾ ਨੇ ਜੀ।
ਹਾਂਜੀ।
ਤੇ ਮਤਲਬ ਵੀ ਤੋਕੜ ਗੱਭਣਾਂ ਵੇਚ ਰਹੇ ਜੀ। ਤੇ ਇੱਕ ਸੱਤ ਮਹੀਨੇ ਨੂੰ ਪੂਰੇ ਹੋ ਗਏ ਜਾਂ ਸੱਤਵਾਂ ਲੱਗਿਆ ਹੈ ਜੀ?
ਹਾਂਜੀ, ਆਪਾਂ ਇਹ ਸੱਤਵਾਂ ਲੱਗਾ ਜੀ।
ਅੱਛਾ, ਛੇ ਪੂਰੇ ਹੋ ਗਏ, ਸੱਤਵਾਂ ਲੱਗ ਗਿਆ ਜੀ।
ਲੱਗ ਗਏ।
ਅੱਛਾ, ਕਿੰਨੀ ਕਿੰਨੀ ਤਰੀਕ ਤੋਂ ਲੱਗਿਆ ਇਹਨੂੰ ਜੀ?
ਅਸੀਂ ਅੱਠ ਤਰੀਕ ਨੂੰ, ਕੱਲ੍ਹ ਤੋਂ ਹੀ।
ਅੱਛਾ, ਅੱਠ ਅੱਠ ਤਿੰਨ ਤੋਂ ਲੱਗ ਗਿਆ ਯਾਨੀ ਕਿ ਇਹਨੂੰ ਵੀ ਸੱਤਵਾਂ ਮਹੀਨਾ ਲੱਗ ਗਿਆ ਇਹਨੂੰ ਜੀ।
ਹਾਂਜੀ ਹਾਂਜੀ। ਹਾਂਜੀ।
ਤੇ ਇਹਦੀ ਪ੍ਰੋਪਰ ਡਿਟੇਲ ਕੀ ਆ, ਕਿਹੜਾ ਸੀਮਨ ਲੱਗਿਆ ਹੋਇਆ ਜਾਂ ਮਤਲਬ ਦੁੱਧ ਕਿੰਨਾ ਥੱਲੇ ਦੇ ਜੀ?
ਇਹ ਆਪਾਂ ਤੋਕੜ ਲਈ ਸੀਗੀ।
ਅੱਛਾ, ਤੋਕੜ ਲਈ ਸੀ ਜੀ।
ਹਾਂਜੀ।
ਤੇ ਹੁਣ ਇਸ ਟਾਈਮ ਦੁੱਧ ਥੱਲੇ ਕਿੰਨਾ ਦਾ ਜੀ?
ਹੁਣ ਢਾਈ ਕਿਲੋ ਦੁੱਧ ਹੈ ਸਹੀ।
ਅੱਛਾ, ਢਾਈ ਕਿਲੋ ਸਹੀ ਦੁੱਧ।
ਇੱਕ ਟਾਈਮ ਮਿਲਦੀ ਆ ਸੁਬਾਹ ਚਾਰ ਤੇ।
ਅੱਛਾ, ਇੱਕ ਟਾਈਮ ਮਿਲਦੀ ਸੁਬਾਹ ਚਾਰ ਤੇ ਜੀ।
ਹਾਂਜੀ।
ਕੋਈ ਟੀਕਾ ਟੂਕਾ ਤਾਂ ਨਹੀਂ ਲਾਉਣਾ ਪੈਂਦਾ ਕੋਈ?
ਨਹੀਂ ਜੀ ਨਹੀਂ।
ਅੱਛਾ, ਟੀਕਾ ਕੋਈ ਨਹੀਂ ਲਾਉਣਾ ਪੈਂਦਾ ਜੀ। ਤੇ ਕਿਹੜੇ ਸੀਮਨ ਤੋਂ ਗੱਭਣ ਹੈ ਜੀ ਇਹ?
ਗੱਬਰ ਤੋਂ।
ਅੱਛਾ, ਐਚ ਐਸ ਬੀ ਦੇ ਗੱਬਰ ਤੋਂ ਬੁੱਲ ਤੋਂ ਗੱਭਣ ਹੈ ਜੀ। ਲਓ ਦੋਸਤੋ, ਐਚ ਐਸ ਬੀ ਦੇ ਗੱਬਰ ਬੁੱਲ ਤੋਂ ਗੱਭਣ ਆ ਤੇ ਬਹੁਤ ਖੂਬਸੂਰਤ ਝੋਟੀ ਮੱਝ ਆ। ਝੋਟੀਆਂ ਦੇ ਵਿੱਚ ਆ ਵੀ ਇਹ ਪੈਰੀ ਆ, ਜਿਵੇਂ ਛੋਟੇ ਸਿੰਗਾਂ ਤੋਂ ਹੀ ਆਪਾਂ ਨੂੰ ਪਤਾ ਲੱਗ ਰਿਹਾ ਹੈ ਵੀ ਇਹ ਛੋਟੀ ਉਮਰ ਦੀ ਕੋਈ ਛੋਟਾ ਫੇਸ ਕੁਆਲਿਟੀ ਆ। ਤੇ ਵੀਰ ਜੀ, ਕਈ ਵੀ ਦੱਸ ਦਿਓ ਜੀ, ਮੱਝ ਚੋਣ ਦੇ ਵਿੱਚ ਕਿਵੇਂ ਹੈ ਜੀ?
ਪੋਲੀ ਹੈ ਜਮਾਂ ਚੋਣ ਚ।
ਅੱਛਾ, ਚੋਣ ਚ ਪੋਲੀ ਹੈ, ਬਸ ਠੀਕ ਹੈ ਜੀ।
ਹਾਂਜੀ।
ਇਹ ਵੀ ਵੀ ਉਧਾਰ ਵੀ ਕਾੜੀ ਕੂੜੀ ਕੁਛ ਨਹੀਂ?
ਜਮਾਂ ਧਾਰ ਧੂਰ ਪੋਲੀ ਹੈ, ਗੰਨੇ ਵਰਗੀ ਧਾਰ।
ਓਕੇ ਜੀ। ਦੂਸਰੀ ਮੱਝ ਦੀ ਦੱਸੋ ਜੀ, ਇਹ ਮੱਝ ਆਪਣੀ ਇਹ ਕਿਵੇਂ ਹੈ ਜੀ?
ਇਹ ਤੀਜਾ ਸੂਆ ਵਾਸਤੇ ਗੱਭਣ ਆ ਜੀ।
ਇਹ ਤੀਜੇ ਸੂਏ ਵਾਸਤੇ ਗੱਭਣ ਆ ਵੀ ਦੂਜੇ ਸੂਏ ਸੂਈ ਹੋਈ ਹੈ।
ਹਾਂ, ਚਾਰ ਮਹੀਨੇ ਦੀ ਗੱਭਣ ਆ, ਪੰਜਵਾਂ ਮਹੀਨਾ ਲੱਗ ਗਿਆ।
ਅੱਛਾ, ਪੰਜਵਾਂ ਮਹੀਨਾ ਲੱਗ ਗਿਆ ਜੀ।
ਹਾਂਜੀ।
ਇਹਨੂੰ ਕਿੰਨੇ ਟਾਈਮ ਤੋਂ ਲੱਗਿਆ, ਕੋਈ ਪਤਾ ਕੋਈ ਜੀ?
ਬਸ ਇਹਦੇ ਇੱਕ ਦੋ ਦਿਨ ਹੀ ਹੋਏ, ਇਹ ਡੇਟ ਨਹੀਂ ਲਿਖੀ।
ਅੱਛਾ, ਇਹ ਡੇਢ ਦੇ ਇੱਕ ਦੋ ਦਿਨ ਦੇ ਕਰੀਬ ਚ ਹੋ ਗਈ ਜੀ।
ਹਾਂਜੀ।
ਤੇ ਉਹ ਜੋ ਤੁਹਾਡੇ ਦੋਨੇ ਚੈੱਕ ਪਾਸ ਸੀ?
ਜਾਂ ਜਮਾ ਚੈੱਕ ਪਾਸ।
ਅੱਛਾ, ਚੈੱਕ ਪਾਸ ਹੈ ਜੀ।
ਹਾਂਜੀ।
ਤੇ ਜਿਹੜੀ ਇਹ ਮੱਝ ਆ, ਇਹਦੇ ਥੱਲੇ ਦੁੱਧ ਕਿੰਨਾ ਜੀ?
ਦੁੱਧ ਸਹੀ ਪੰਜ ਕਿਲੋ ਜਿਹੜਾ ਮਿਣ ਕੇ ਲੈ ਦੇ।
ਅੱਛਾ, ਪੰਜ ਕਿਲੋ ਹੈ ਜੀ।
ਹਾਂਜੀ।
ਤੇ ਇਹ ਆਪਣੀ ਮੰਨ ਲਓ ਵੀ ਹਰ ਹਰੇ ਦੀ ਹਰਿਆਣੇ ਚੋਂ ਲਈ ਸੀ ਜਾਂ ਮੰਨ ਲਓ ਪੰਜਾਬ ਜੀ?
ਹਾਂਜੀ, ਹਰਿਆਣੇ ਤੋਂ ਲਿਆਂਦੀ, ਇੱਥੇ ਲਈ ਸੀ ਕੋਈ ਮੁੰਡੇ ਨੇ, ਹਰਿਆਣੇ ਤੋਂ ਲਿਆਂਦੀ ਸੀ।
ਅੱਛਾ ਜੀ।
ਮਗਰ ਕੱਟੀ ਸੀ, ਕੱਟੀ ਉਹਨੇ ਲਾ ਲਈ ਸੀ।
ਅੱਛਾ, ਜਿਹਦੇ ਘਰੋਂ ਲੈ ਕੇ ਆਂਦੀ ਉਹ ਹਰਿਆਣੇ ਚੋਂ ਲੈ ਕੇ ਆਇਆ ਸੀ ਉਹ।
ਹਾਂਜੀ, ਉਹ ਹਰਿਆਣੇ ਤੋਂ ਲਿਆ ਸੀ।
ਠੀਕ ਹੈ ਜੀ। ਤੇ ਇਸ ਟਾਈਮ ਦੁੱਧ ਕਿੰਨਾ ਥੱਲੇ ਦੇ ਜੀ?
ਦੁੱਧ ਪੰਜ ਕਿਲੋ ਹੀ ਸੀ।
ਦੁੱਧ ਪੰਜ ਕਿਲੋ ਸਹੀ ਹੈ ਜੀ।
ਹਾਂਜੀ।
ਤੇ ਦੋਨੇ ਟਾਈਮ ਮਿਲਦੀ ਹੈ ਇੱਕ ਟਾਈਮ ਮਿਲਦੀ?
ਦੋਨੇ ਟਾਈਮ, ਦੋਨੇ ਟਾਈਮ ਚਾੜ ਤੇ।
ਅੱਛਾ, ਦੋਨੇ ਟਾਈਮ ਚਾਰ ਤੇ ਮਿਲਦੀ ਹੈ।
ਹਾਂਜੀ, ਧਾਰ ਜਮਾ ਪੋਲੀ ਆ, ਜਿੰਦੇ ਲਿਖੀ ਧਾਰ ਆ।
ਅੱਛਾ ਜੀ। ਇਹ ਕੋਈ ਮੰਨ ਲਓ ਜਿਵੇਂ ਕਹਿੰਦੇ ਵੀ ਸ਼ਰਲਾ ਪੈਂਦਾ ਜਾਂ ਕੋਈ ਪੂਰ ਪੈਂਦੀ?
ਨਾ ਪੂਰ ਛਰਲਾ ਕੋਈ ਨਹੀਂ।
ਅੱਛਾ, ਇਹੋ ਜਿਹੀ ਕੋਈ ਗੱਲਬਾਤ ਨਹੀਂ ਜੀ।
ਹਾਂਜੀ।
ਤੇ ਦੋਸਤੋ, ਬਾਕੀ ਤੁਸੀਂ ਦੇਖ ਸਕਦੇ ਹੋ ਵੀ ਇਹਦੇ ਵੀ ਥਣਾਂ ਦੀ ਕੁਆਲਿਟੀ ਤੋਂ, ਲੇਵੇ ਤੋਂ ਅੰਦਾਜ਼ਾ ਲੱਗਦਾ ਵੀ ਇਸ ਮੌਕੇ ਬਹੁਤ ਚੰਗੀ ਮੱਝ ਬਣੂਗੀ। ਆਹ ਜਿਹੜੀ ਹਰਿਆਣੇ ਲਈ ਆਪਾਂ ਵੇਖ ਰਹੇ ਜੀ, ਵੀ ਹਰਿਆਣੇ ਚੋਂ ਕੋਈ ਵੀਰ ਲੈ ਕੇ ਆਇਆ ਸੀ, ਉਸ ਤੋਂ ਗਾਂਹ ਇਹ ਖਰੀਦ ਕੇ ਲੈ ਕੇ ਆਇਆ ਸੀ ਇਹ। ਤੇ ਥਣਾਂ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ। ਤੇ ਇਹ ਵੀ ਬਿਲਕੁਲ ਸਿੰਗਲ ਹੱਡੀ ਦੀ ਕਹਿ ਸਕਦੇ ਆ। ਤੇ ਜੇ ਪਿੱਛੇ ਪ੍ਰੋਪਰ ਉੱਚੀ ਦਿਸ ਰਹੀ ਆ ਤੇ ਪਿੱਠ ਪੁੱਠ ਦੀ ਕਾਫੀ ਕੁਆਲਿਟੀ ਆ। ਬਾਕੀ ਸੇਵਾ ਤੇ ਸਿਰ ਤੇ ਜੇ ਮੱਝ ਚੰਗੀ ਮੱਝ ਬਣੂਗੀ ਤੇ ਫੇਸ ਕੁਆਲਿਟੀ ਵੀ ਦੇ ਸਕਦੇ ਹੋ, ਕੁੰਡੇ ਸਿੰਗ ਦੇ ਤੇ ਪਤਲਾ ਮੂੰਹ ਤੇ ਲੰਮਾ ਮੂੰਹ ਤੇ ਬਾਕੀ ਜੈਡ ਬਲੈਕ ਹੈ ਜੀ, ਬਿਲਕੁਲ ਜੈਡ ਬਲੈਕ ਆ।
ਪਿਓਰ ਕਾਲੀ ਸ਼ਾਹ।
ਤੇ ਦੋਸਤੋ, ਦੁੱਧ ਵਾਲੀ ਨਾੜ ਵੀ ਜਿਹੜੀ ਆਪਾਂ ਕਹਿ ਦਿੰਦੇ ਆ ਮਿਲਕ ਵੈਨ, ਉਹ ਵੀ ਬਹੁਤ ਚੰਗੀ ਹੈ, ਮੋਟੀ ਨਾੜ ਆ, ਇਹ ਲੇਵੇ ਪਿੱਛੇ ਜਾ ਰਹੀ ਹੈ। ਇਹ ਵੀ ਦੱਸ ਰਹੀ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਚੰਗੀ ਮੱਝ ਬਣ ਸਕਦੀ ਸੇਵਾ ਦੇ ਸਿਰ ਤੇ। ਲਓ ਦੋਸਤੋ, ਤੁਹਾਨੂੰ ਤੋਰ ਕੇ ਵਿਖਾਉਣੇ ਆ ਮੱਝ। ਤੇ ਬਾਕੀ ਤੁਸੀਂ ਆਪਣੀ ਸਮਝ ਨਾਲ ਮੱਝ ਖਰੀਦਣੀ ਆ ਪੂਰੀ ਤਸੱਲੀ ਦੇ ਨਾਲ। ਤੇ ਮੱਝ ਦੀ ਲੰਬਾਈ ਲੰਬੋਈ ਕਾਫੀ ਚੰਗੀ ਆ, ਲੈਂਥ ਲੰਬਾਈ ਦੇ ਵਿੱਚ ਮੱਝ ਕੋਈ ਕਮੀ ਨਹੀਂ, ਕੱਦ ਕਾਠ ਵੀ ਚੰਗਾ ਆ, ਬਹੁਤ ਸ਼ਾਨਦਾਰ ਆ। ਤੇ ਸ਼ੋਅ ਕੁਆਲਿਟੀ ਵਾਲੀ ਮੱਝ ਤਿਆਰ ਹੋ ਸਕਦੀ ਹੈ ਜੇ ਕਿਸੇ ਵੀਰ ਨੇ ਸੇਵਾ ਕਰਕੇ ਕਿਸੇ ਤਿਆਰ ਕਰਨੀ ਹੋਵੇ ਤਾਂ। ਆ ਪਿੱਛੇ ਮੋੜ ਲਿਓ ਜੀ ਇਹਨੂੰ। ਬਹੁਤ ਬਿਲਕੁਲ ਜੈਡ ਬਲੈਕ ਆ, ਬਿਲਕੁਲ ਕੋਈ ਲਾਲੀਪਣ ਦੇ ਵਿੱਚ ਨਹੀਂ ਆ, ਬਿਲਕੁਲ ਪੱਕਾ ਤੇ ਕਾਲਾ ਰੰਗ ਹੈ। ਤੇ ਜਿਹੜੀ ਹੋਰ ਇੱਕ ਚੀਜ਼ ਕੁਆਲਿਟੀ ਤੁਹਾਨੂੰ ਹੋਰ ਵਿਖਾਉਣੀ ਆ ਇਸ ਮੱਝ ਦੇ ਵਿੱਚ, ਵੀ ਜਿਵੇਂ ਆਪਾਂ ਆਹ ਚੀਜ਼ ਕਹਿ ਦਿੰਦੇ ਆ ਵੀ ਇਹ ਚੌੜੀ 'ਚ ਕਾਫੀ ਖੁੱਲ੍ਹੀ ਆ, ਵੀ ਇਹ ਚੀਜ਼ ਦੇ ਵਿੱਚ ਜਿੰਨਾ ਗੈਪ ਵੱਧ ਹੋਊਗਾ ਉਨੀ ਮੱਝ ਦੀ ਕੁਆਲਿਟੀ ਦਰਸਾਉਂਦੀ ਵੀ ਠੀਕ ਵੀ ਵਧੀਆ ਕੁਆਲਿਟੀ ਮੱਝ ਹੈ। ਦੂਜੇ ਸੇ ਸੂਣੀ ਆ, ਇਹ ਵੀ ਤੋਰ ਕੇ ਤੁਹਾਨੂੰ ਵਿਖਾਉਂਦੇ ਆ। ਇਹ ਵੀ ਝੋਟੀ ਕਾਫੀ ਚੌੜੀ ਆ ਤੇ ਕਾਫੀ ਸੰਭੀ ਪਲੀ ਆ ਝੋਟੀ ਇਹ। ਤੇ ਇਹ ਵੀ ਇਹ ਇਹਦੀ ਹੈਡ ਲੈਂਥ ਵੀ ਚੰਗੀ ਆ। ਤਾਂ ਦੋਸਤੋ, ਬਾਕੀ ਤੁਸੀਂ ਆਪਣੀ ਦੋਵੇਂ ਝੋਟੀਆਂ ਜਿਹੜੀਆਂ ਆ ਪੂਰੀ ਸਮਝ ਦੇ ਨਾਲ ਖਰੀਦਣੀਆਂ ਆ ਤੇ ਤਸੱਲੀ ਨਾਲ ਖਰੀਦਣੀਆਂ, ਵੀ ਕੋਈ ਬਾਅਦ ਵਿੱਚ ਕੋਈ ਲਾਂਭਾ ਨਹੀਂ ਰਹਿੰਦਾ ਹੈਗਾ। ਹੁਣ ਵੀਰ ਪ੍ਰੋਪਰ ਤਸੱਲੀ ਦੇ ਰਿਹਾ ਆ ਵੀ ਜੋ ਗੱਲ ਦੱਸੀ ਹੋਈ ਆ ਤੇ ਤਕਰੀਬਨ ਉਹ ਉਨੀ ਗੱਲ ਹੀ ਆ। ਜਿਵੇਂ ਇਹਦਾ ਢਾਈ ਕਿਲੋ ਦੱਸਿਆ ਤੇ ਢਾਈ ਕਿਲੋ ਦੁੱਧ ਹੀ ਆ, ਜੇ ਉਹਦਾ ਪੰਜ ਕਿਲੋ ਦੱਸਿਆ ਤੇ ਪੰਜ ਕਿਲੋ ਹੀ ਆ। ਤੇ ਇਹ ਵੀ ਕੋਈ ਇਹ 'ਚ ਘੱਟ ਵੱਧ ਕੋਈ ਨਹੀਂ ਜੀ।
ਵੀਰ ਜੀ, ਇਹਨਾਂ ਦੋਨਾਂ ਮੱਝਾਂ ਦਾ ਤੁਸੀਂ ਕੀ ਮੁੱਲ ਕਰ ਰਹੇ ਜੀ ਇਹਨਾਂ ਦਾ ਜੀ?
ਮੁੱਲ ਵੀਰੇ ਫੋਨ ਤੇ ਕਰਾਂਗੇ।
ਅੱਛਾ, ਮ- ਮੋ- ਆਪਣਾ ਜਾਂ ਮੁੱਲ ਆ ਉਹ ਫੋਨ ਤੇ ਕਰਨਾ ਆ।
ਫੋਨ ਤੇ ਕਰਦਾ।
ਅੱਛਾ, ਤੁਸੀਂ ਆਪਣਾ ਮੋਬਾਈਲ ਨੰਬਰ ਵੀ ਇੱਕ ਵਾਰੀ ਬੋਲ ਦਿਓ ਫਿਰ ਜੀ।
ਅਠਾਨਵੇਂ ਸੱਤ ਸੌ ਪੱਚੀ ਜ਼ੀਰੋ ਇਕਿਆਸੀ ਨੜਿਨਵੇਂ, ਅਠਾਨਵੇਂ ਸੱਤ ਸੌ ਪੱਚੀ ਜ਼ੀਰੋ ਇਕਿਆਸੀ ਨੜਿਨਵੇਂ।
ਠ ਦੋਸਤੋ, ਇਸ ਸਕਰੀਨ ਤੇ ਨੰਬਰ ਵੀ ਚੱਲ ਰਿਹਾ ਆ, ਤੁਸੀਂ ਇਸ ਨੰਬਰ ਤੇ ਸੰਪਰਕ ਕਰਕੇ ਇਹ ਦੋਨੇ ਮੱਝਾਂ ਨੂੰ ਖਰੀਦ ਸਕਦੇ ਜੀ। ਧੰਨਵਾਦ ਜੀ।